ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel 'ਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅਸੀਂ ਆਪ ਜੀ ਨੂੰ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ, ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ, ਕਿਨਕਾ ਏਕ ਜਿਸ ਜੀਅ ਬਸਾਵੈ। ਆਪ ਜੀ ਨੂੰ ਇੱਕ ਸ਼ਬਦ ਗਾਇਨ ਕਰਾ ਰਹੇ ਹਾਂ। ਜੇ ਆਪ ਨੂੰ ਸ਼ਬਦ ਚੰਗਾ ਲੱਗਿਆ, ਲਾਈਕ ਐਂਡ ਸ਼ੇਅਰ ਕਰਨਾ। ਪਹਿਲਾਂ ਅਸੀਂ ਸ਼ਬਦ ਨੂੰ ਪੂਰਾ ਗਾਇਨ ਕਰਾਂਗੇ, ਉਸ ਤੋਂ ਉਪਰੰਤ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਸਲੋ ਸਲੋ ਵੀ ਗਾਇਨ ਕਰਕੇ ਦੱਸਾਂਗੇ, ਜਿਹੜਾ ਕਿ ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ। ਛੋਟੀ ਜਿਹੀ ਰੀਤ ਹੈ ਜੀ। ਆਪ ਜੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ। ਵਾਹਿਗੁਰੂ ਸਾਰਿਆਂ ਦੇ ਘਰ ਖੁਸ਼ੀਆਂ ਖੇੜੇ ਬਖਸ਼ੇ, ਨਾਮਦਾਨ ਬਖਸ਼ੇ, ਸਭ ਨੂੰ ਮਿਹਰ ਬਖਸ਼ਿਸ਼ ਕਰੇ ਸੱਚੇ ਪਾਤਸ਼ਾਹ ਜੀ, ਸਾਰਿਆਂ ਦੇ ਘਰਾਂ ਵਿੱਚ ਸੱਚੇ ਪਾਤਸ਼ਾਹ ਜੀ ਨਾਮਦਾਨ ਬਖਸ਼ੇ। ਆਪ ਜੀ ਸਹਿਯੋਗ ਨਾਲ ਅਸੀਂ ਵੀ ਅੱਗੇ ਵਧ ਸਕੀਏ, ਆਪ ਜੀ ਸਾਨੂੰ ਸਹਿਯੋਗ ਦਿਆ ਕਰੋ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨ ਆਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਸਿਮਰੋ ਸਿਮਰ ਸਿਮਰ ਸੁਖ ਪਾਓ। ਸਿਮਰੋ ਸਿਮਰ ਸਿਮਰ ਸੁਖ ਪਾਓ। ਕਲ ਕਲੇਸ਼ ਤਨ ਮਾਹਿ ਮਿਟਾਓ, ਕਲ ਕਲੇਸ਼ ਤਨ ਮਾਹਿ ਮਿਟਾਓ, ਕਲ ਕਲੇਸ਼ ਤਨ ਮਾਹਿ ਮਿਟਾਓ, ਕਲ ਕਲੇਸ਼ ਤਨ ਮਾਹਿ ਮਿਟਾਓ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਸਿਮਰੋ ਜਾਸ ਬਿਸੰਭਰ ਏਕੈ। ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਨਤ ਅਨੇਕੈ, ਨਾਮ ਜਪਤ ਅਗਨਤ ਅਨੇਕੈ, ਨਾਮ ਜਪਤ ਅਗਨਤ ਅਨੇਕੈ, ਨਾਮ ਜਪਤ ਅਗਨਤ ਅਨੇਕ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਵੇਦ ਪੁਰਾਨ ਸਿਮਰਤ ਸੁਧਾ ਕਰ। ਵੇਦ ਪੁਰਾਨ ਸਿਮਰਤ ਸੁਧਾ ਕਰ, ਕੀਨੇ ਰਾਮ ਨਾਮ ਇਕ ਆਖਰ, ਕੀਨੇ ਰਾਮ ਨਾਮ ਇਕ ਆਖਰ, ਕੀਨੇ ਰਾਮ ਨਾਮ ਇਕ ਆਖਰ, ਕੀਨੇ ਰਾਮ ਨਾਮ ਇਕ ਆਖਰ। ਕਿਨਕਾ, ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਿਨਕਾ ਏਕ ਜਿਸ ਜੀਅ ਬਸਾਵੈ। ਕਿਨਕਾ ਏਕ ਜਿਸ ਜੀਅ ਬਸਾਵੈ, ਤਾ ਕੀ ਮਹਿਮਾ ਗਨੀ ਨਾ ਆਵੈ, ਤਾ ਕੀ ਮਹਿਮਾ ਗਨੀ ਨਾ ਆਵੈ, ਤਾ ਕੀ ਮਹਿਮਾ ਗਨੀ ਨਾ ਆਵੈ, ਤਾ ਕੀ ਮਹਿਮਾ ਗਨੀ ਨਾ ਆਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਕਾ ਕੀ ਏਕੈ ਦਰਸ ਤੁਹਾਰੋ। ਕਾ ਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ, ਨਾਨਕ ਉਨ ਸੰਗ ਮੋਹਿ ਉਧਾਰੋ, ਨਾਨਕ ਉਨ ਸੰਗ ਮੋਹਿ ਉਧਾਰੋ, ਨਾਨਕ ਉਨ ਸੰਗ ਮੋਹਿ ਉਧਾਰੋ।
ਕਿਨਕਾ ਇਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਭਗਤ ਜਨਾ ਕੇ ਮਨ ਬਿਸਰਾਮ, ਭਗਤ ਜਨਾ ਕੇ ਮਨ ਬਿਸਰਾਮ, ਭਗਤ ਜਨਾ ਕੇ ਮਨ ਬਿਸਰਾਮ, ਭਗਤ ਜਨਾ ਕੇ ਮਨ ਬਿਸਰਾਮ। ਕਿਨਕਾ ਇਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ। ਕਿਨਕਾ ਇਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਤਾ ਕੀ ਮਹਿਮਾ ਗਨੀ ਨ ਆਵੈ, ਤਾ ਕੀ ਮਹਿਮਾ ਗਨੀ ਨ ਆਵੈ। ਕਿਨਕਾ, ਕਿਨਕਾ ਜਿਸ ਜੀਅ, ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਵਾਹਿਗੁਰੂ। ਸਾਧ ਸੰਗਤ ਜੀ, ਪੂਰਾ ਸ਼ਬਦ ਆਪ ਜੀ ਨੇ ਗਾਇਨ ਕੀਤਾ। ਹੁਣ ਆਪ ਜੀ ਨੂੰ ਅਸੀਂ ਸਲੋ ਸਲੋ ਗਾਇਨ ਕਰਕੇ ਦਿਖਾਂ। ਦੇਖੋ ਜੀ। ਕਿਨਕਾ ਇਕ ਕਿਨਕਾ, ਦੇਖੋ ਜੀ, ਕਿਨਕਾ ਮ ਪ ਨੀ, ਕਿਨਕਾ ਇਕ ਸਾ ਨੀ ਇਕ ਕਿਨਕਾ ਧ ਪ ਧ ਪ ਮ, ਕਿਨਕਾ ਇਕ ਕਿਨਕਾ ਜਿਸ ਜੀਅ ਬਸਾਵੈ। ਗ ਮ ਪ ਨੀ ਧ ਪ ਮ ਜਿਸ ਜੀਅ ਬਸਾਵੈ, ਗ ਮ ਪ ਨੀ ਧ ਪ ਮ। ਜਿਸ ਜੀਅ ਬਸਾਵੈ, ਗ ਮ ਪ ਨੀ ਧ ਪ ਮ। ਜਿਸ ਜੀਅ ਬਸਾ। ਦੁਬਾਰਾ ਦੇਖੋ ਜੀ। ਕਿਨਕਾ ਮ ਪ ਨੀ, ਕਿਨਕਾ ਇੱਕ ਕਿਨਕਾ, ਨੀ ਸਾ ਨੀ ਧ ਪ ਧ, ਇੱਕ ਕਿਨਕਾ, ਜਿਸ ਜੀਅ ਬਸਾਵੈ, ਤਾ ਕੀ ਮਹਿਮਾ, ਰੇ ਗ ਮ ਮ, ਤਾ ਕੀ ਮਹਿਮਾ ਗਨੀ ਨਾ ਆਵੈ, ਰੇ ਗ ਮ ਪ ਨੀ ਧ ਪ ਮ, ਤਾ ਕੀ ਮਹਿਮਾ ਗਨੀ ਨਾ ਆਵੈ, ਰੇ ਗ ਮ ਪ ਨੀ ਧ ਪ ਮ, ਤਾ ਕੀ ਮਹਿਮਾ ਗਨੀ ਨਾ ਆਵੈ। ਕਿਨਕਾ ਇੱਕ ਕਿਨਕਾ, ਜਿਸ ਜੀਅ ਬਸਾਵੈ। ਅੰਤਰਾ ਦੇਖੋ ਜੀ। ਸਿਮਰੋ ਸਿਮਰ ਸਿਮਰ ਸੁਖ ਪਾਓ, ਰੇ ਗ ਮ ਪ ਨੀ ਧ ਪ ਮ। ਸਿਮਰੋ ਸਿਮਰ ਸਿਮਰ ਸੁਖ ਪਾਓ, ਰੇ ਗ ਮ ਪ ਨੀ ਧ ਪ ਮ। ਸਿਮਰੋ ਸਿਮਰ ਸਿਮਰ ਸੁਖ ਪਾਓ, ਰੇ ਗ ਮ ਪ ਨੀ ਧ ਪ ਮ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਨੀ ਨੀ ਸਾ ਨੀ ਧ ਪ ਧ ਪ ਮ। ਕਲ ਕਲੇਸ਼ ਤਨ ਮਾਹੇ ਮਿਟਾਓ, ਕਲ ਕਲੇਸ਼ ਤਨ ਮਾਹੇ ਮਿਟਾਓ। ਗ ਗ ਮ ਪ ਨੀ ਧ ਪ ਮ। ਕਲ ਕਲੇਸ਼ ਤਨ ਮਾਹਿ ਮਿਟਾਓ, ਕਿਨਕਾ ਏਕ ਕਿਨਕਾ ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ, ਜਿਸ ਜੀਅ ਬਸਾਵੈ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ।